ਸੋਸ਼ਲ ਮੀਡੀਆ ਦੇ ਉੱਤੇ ਇੱਕ ਲੈਟਰ ਵਾਇਰਲ ਹੋ ਰਿਹਾ। ਇਹ ਲੈਟਰ ਇੱਕ ਜੱਜ ਵੱਲੋਂ ਲਿਖਿਆ ਗਿਆ ਔਰ ਲਿਖਿਆ ਕਿਹਨੂੰ ਗਿਆ? Chief justice of India Dhananjay Yashwant Chandrachud ਹੋਣਾਂ ਨੂੰ, DY Chandrachud ਨੂੰ ਲਿਖਿਆ ਗਿਆ। ਇਸ ਲੈਟਰ ਦੇ ਵਿੱਚ ਇਹ ਜਿਹੜੀ ਯੰਗ ਜੱਜ ਆ, ਇਹ ਫੀਮੇਲ ਨੇ, ਇਹ ਲਿਖਦੇ ਨੇ ਕਿ ਮੈਨੂੰ ਸਵੈ ਇੱਛਾ ਮ੍ਰਿਤਿੂ ਚਾਹੀਦੀ ਹੈ, ਮੈਂ ਆਪਣੀ ਮਰਜ਼ੀ ਨਾਲ ਮਰਨਾ ਚਾਹੁੰਦੀ ਆ। ਇਹ ਅੱਗੇ ਕਾਰਨ ਦੱਸਦੇ ਆ ਕਿ ਮੇਰੇ ਜਿਹੜੇ ਸੀਨੀਅਰ ਜੱਜ ਆ, ਉਹ ਮੈਨੂੰ ਸਰੀਰਕ ਤੌਰ ਤੇ ਤੇ ਮਾਨਸਿਕ ਤੌਰ ਤੇ ਪਰੇਸ਼ਾਨ ਕਰਦੇ ਆ। ਇਹ ਪਰੇਸ਼ਾਨੀ ਮੈਂ ਹੋਰ ਨਹੀਂ ਝੱਲ ਸਕਦੀ, ਜਿਸ ਦੇ ਚੱਲਦਿਆਂ ਮੈਨੂੰ ਮਰਨ ਦੀ ਜਿਹੜਾ ਉਹ ਇਜਾਜ਼ਤ ਦਿੱਤੀ ਜਾਵੇ। ਮੈਂ ਪੀਸਫੁਲੀ ਮਰਨਾ ਚਾਹੁੰਦੀ ਆ, ਮੇਰੇ ਤੋਂ ਹੋਰ ਜਿਹੜੀ ਇਹ ਜ਼ਿੱਲਤ ਹੈ ਇਹ ਬਰਦਾਸ਼ਤ ਨਹੀਂ ਹੁੰਦੀ। ਇਹ ਦੱਸਦੇ ਆ ਕਿ ਮੈਂ ਜਦੋਂ ਇਸ ਪ੍ਰੋਫੈਸ਼ਨ ਨੂੰ ਜੁਆਇਨ ਕੀਤਾ ਸੀਗਾ, ਜਦੋਂ ਮੈਂ ਸਿਵਲ ਸਰਵਿਸਿਜ਼ ਜੁਆਇਨ ਕੀਤੀਆਂ ਸੀਗੀਆਂ, ਤਾਂ ਮੈਂ ਬੜੀ ਉਮੀਦ ਨਾਲ ਇਹ ਸੋਚਦੀ ਸੀਗੀ, ਮੈਨੂੰ ਬੜੀ ਉਮੀਦ ਸੀ ਔਰ ਬੜੀ ਆਸ਼ਾ ਸੀਗੀ ਕਿ ਮੈਂ ਜਦੋਂ ਬਤੌਰ ਜੱਜ ਆਪਣੀਆਂ ਸੇਵਾਵਾਂ ਨਿਭਾਵਾਂਗੀ ਤਾਂ ਮੈਂ ਉਹਨਾਂ ਲੋਕਾਂ ਤੱਕ ਇਨਸਾਫ ਪਹੁੰਚਾ ਸਕਾਂਗੀ, ਉਹਨਾਂ ਲੋਕਾਂ ਨੂੰ ਇਨਸਾਫ ਦਿਵਾਵਾਂਗੀ ਜਿਹੜੇ ਗੇੜੇ ਕੱਢਦੇ ਰਹਿੰਦੇ ਆ ਅਦਾਲਤਾਂ ਦੇ, ਸਾਲਾਂ ਸਾਲ ਜਿਹੜੇ ਉਹਨਾਂ ਦੀਆਂ ਜੁੱਤੀਆਂ ਘਸ ਜਾਂਦੀਆਂ, ਬੰਦੇ ਮੁੱਕ ਜਾਂਦੇ ਆ, ਅਗਲੀਆਂ ਪੀੜ੍ਹੀਆਂ ਆ ਜਾਂਦੀਆਂ ਔਰ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ। ਮੈਂ ਉਹਨਾਂ ਲੋਕਾਂ ਨੂੰ ਇਨਸਾਫ ਦਿਵਾਉਣਾ। ਪਰ ਉਹ ਲਿਖਦੇ ਆ ਕਿ ਮੈਨੂੰ ਪਤਾ ਨਹੀਂ ਸੀਗਾ ਕਿ ਮੈਨੂੰ ਵੀ ਇਸੇ ਤਰ੍ਹਾਂ ਹੀ ਇਸ ਪ੍ਰੋਸੈਸ ਚੋਂ ਗੁਜ਼ਰਨਾ ਪਵੇਗਾ, ਮੈਨੂੰ ਆਪਣੀ ਗੱਲ ਰੱਖਣ ਵਾਸਤੇ ਹੀ ਵਾਰ-ਵਾਰ ਚਿੱਠੀਆਂ ਲਿਖਣੀਆਂ ਪੈਣਗੀਆਂ। ਇਹ ਦੱਸਦੇ ਆ ਕਿ ਮੈਨੂੰ 6 ਮਹੀਨੇ ਤੇ 1000 ਈਮੇਲ ਕਰਨੇ ਪਏ ਆਪਣਾ ਮਾਮਲਾ ਇੱਥੋਂ ਤੱਕ ਲਿਆਉਣ ਲਈ। ਇਹ ਕਹਿੰਦੇ ਆ ਕਿ 7 ਅਕਤੂਬਰ 2022 ਵਾਲੇ ਦਿਨ ਇਹ ਜਦੋਂ ਬਾਰਾਬੰਕੀ ਦੇ ਵਿੱਚ ਤੈਨਾਤ ਸੀਗੇ ਬਤੌਰ ਜੱਜ, ਤਾਂ ਇਹਨਾਂ ਦੇ ਜਿਹੜੇ ਸੀਨੀਅਰ ਜੱਜ ਆ ਉਹ ਇਹਨਾਂ ਦੇ ਕੋਰਟ ਰੂਮ ਚ ਆਉਂਦੇ ਆ, ਉੱਥੇ ਇਹਨਾਂ ਨੂੰ ਜਿਹੜਾ ਜ਼ਲੀਲ ਕੀਤਾ ਜਾਂਦਾ, ਇਹਨਾਂ ਨਾਲ ਮੰਦਭਾਗੀ ਸ਼ਬਦਾਵਲੀ ਜਿਹੜੀ ਆ ਉਹ ਵਰਤੀ ਜਾਂਦੀ ਆ, ਇਹਨਾਂ ਦੇ ਰੂਮ ਦੀਆਂ ਲਾਈਟਾਂ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਜਾਂਦੀਆਂ। ਇਹ ਅਗਲੇ ਦਿਨ 8 ਅਕਤੂਬਰ ਨੂੰ ਹੀ ਇਹ ਸਾਰਾ ਮਾਮਲਾ ਜਿਹੜਾ ਇਹ ਆਪਣੇ ਸੀਨੀਅਰਸ ਦੀ ਨਜ਼ਰ 'ਚ ਲਿਆਂਦੇ ਆ, ਪਰ ਕੋਈ ਸੁਣਵਾਈ ਹੁੰਦੀ ਨਹੀਂ ਹੈ। ਉਸ ਤੋਂ ਬਾਅਦ ਫਿਰ ਜੁਲਾਈ 2023 ਨੂੰ ਕਰੀਬ ਮੰਨ ਕੇ ਚਲੋ 8 ਮਹੀਨੇ ਬਾਅਦ ਇੱਕ ਵਾਰ ਫੇਰ ਜਿਹੜੀ ਆ ਉਹ ਸ਼ਿਕਾਇਤ ਕਰਦੇ ਆ, ਪਰ ਕੋਈ ਸੁਣਵਾਈ ਇਹਦੇ ਉੱਤੇ ਨਹੀਂ ਹੁੰਦੀ। ਹਾਰ ਕੇ ਇਹਨਾਂ ਨੇ ਫਿਰ ਚੀਫ ਜਸਟਿਸ ਆਫ ਇੰਡੀਆ ਨੂੰ ਚਿੱਠੀ ਲਿਖੀ ਹੈ ਕਿ ਮੈਂ ਆਪਣੀ ਮਰਜ਼ੀ ਨਾਲ ਮਰਨਾ ਚਾਹੁੰਦੀ ਆ, ਮੈਂ ਇਸ ਜ਼ਿੱਲਤ ਭਰੀ ਜ਼ਿੰਦਗੀ ਤੋਂ ਤੰਗ ਆ ਚੁੱਕੀ ਆ, ਮੇਰੇ ਕੋਲੋਂ ਹੁਣ ਜਿਉਇਆ ਨਹੀਂ ਜਾਂਦਾ। ਪਰ ਇੱਥੇ ਸੋਚਣ ਵਾਲੀ, ਵਿਚਾਰਨ ਵਾਲੀ ਗੱਲ ਇਹ ਵੀ ਹੈ ਕਿ ਜਿਹੜੇ ਜੱਜ ਜਿਨ੍ਹਾਂ ਨੇ ਨਿਆਂ ਦੇਣਾ, ਜਿਨ੍ਹਾਂ ਦੀਆਂ ਅਦਾਲਤਾਂ ਦੇ ਵਿੱਚ ਲੋਕ ਸਵੇਰੇ ਜਦੋਂ ਉਹਨਾਂ ਦੀ ਤਰੀਕ ਹੁੰਦੀ ਆ ਬੜੀ ਆਸ ਉਮੀਦ ਨਾਲ ਜਾਂਦੇ ਆ ਕਿ ਅੱਜ ਸਾਡੇ ਕੇਸ ਦੇ ਉੱਤੇ ਫੈਸਲਾ ਹੋਏਗਾ। 20 ਸਾਲ ਹੋ ਗਏ, 25 ਸਾਲ ਹੋ ਗਏ, 30 ਸਾਲ ਹੋ ਗਏ ਸਾਨੂੰ ਗੇੜੇ ਕੱਢਦਿਆਂ ਨੂੰ, ਅੱਜ ਜੱਜ ਸਾਹਿਬ ਸਾਡੇ ਇਸ ਕੇਸ ਦੇ ਉੱਤੇ ਫੈਸਲਾ ਸੁਣਾਉਣਗੇ। ਪਰ ਇਹ ਜੱਜ ਤਾਂ ਖੁਦ ਜਿਹੜੇ ਆ ਇਹ ਆਪਣੀ ਗੁਹਾਰ ਲਗਾ ਕੇ ਇੱਕ ਥਾਂ ਤੋਂ ਦੂਜੀ ਥਾਂ ਤੇ ਉੱਤੇ ਜਾ ਰਹੇ ਆ। ਇਹ ਕਹਿੰਦੇ ਮੇਰੀ ਸੁਣਵਾਈ ਨਹੀਂ ਹੋ ਰਹੀ ਔਰ ਇਹ ਇੱਥੋਂ ਤੱਕ ਸ਼ਬਦ ਵਰਤਦੇ ਆ ਆਪਣੀ ਲੈਟਰ ਦੇ ਵਿੱਚ ਕਿ ਵੀ ਮੈਨੂੰ ਤਾਂ ਇੱਕ ਦਰਵਾਜ਼ੇ ਦਾ ਭਿਖਾਰੀ ਬਣਾ ਦਿੱਤਾ ਗਿਆ, ਮੈਂ ਆਪਣੀ ਅਰਜ਼ੀ ਲੈ ਕੇ ਥਾਂ ਥਾਂ ਘੁੰਮ ਰਹੀ ਹਾਂ ਪਰ ਮੇਰੀ ਜਿਹੜੀ ਆ ਸੁਣਵਾਈ ਨਹੀਂ ਹੋ ਰਹੀ।
ਹਾਲਾਂਕਿ ਮੈਂ ਖੁਦ ਸਿਵਲ ਸਰਵੈਂਟ ਆ, ਮੈਂ ਇੱਕ ਜੱਜ ਆ। ਹਾਲ ਦੀ ਘੜੀ ਇਹ ਅੱਜਕੱਲ ਜਿਹੜਾ ਨੇ ਇਹ ਬਾਂਦਾ ਜ਼ਿਲ੍ਹੇ ਦੇ ਵਿੱਚ ਤੈਨਾਤ ਨੇ, ਯੂਪੀ ਦਾ ਇਹ ਜ਼ਿਲ੍ਹਾ ਜਿੱਥੋਂ ਜਿਹੜੇ ਆ ਅਦਿੱਤਿਆ ਯੋਗੀਨਾਥ ਜਿਹੜੇ ਨੇ ਉਹ ਮੁੱਖ ਮੰਤਰੀ ਨੇ, ਔਰ ਉਹਨਾਂ ਦਾ ਇਹ ਸਟੇਟ ਆ ਜਿੱਥੇ ਇੱਕ ਫੀਮੇਲ ਜੱਜ ਜਿਹੜੀ ਆ ਉਹਨਾਂ ਨੂੰ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਇੰਨਾ ਪਰੇਸ਼ਾਨ ਕੀਤਾ ਜਾ ਰਿਹਾ ਕਿ ਉਹਨਾਂ ਨੇ ਹਾਰ ਕੇ ਚੀਫ ਜਸਟਿਸ ਆਫ ਇੰਡੀਆ ਨੂੰ ਚਿੱਠੀ ਲਿਖੀ ਹੈ ਕਿ ਕਿਰਪਾ ਕਰਕੇ ਵੀ ਮੈਂ ਜਿਹੜੀ ਆ ਉਹ ਸਵੈ ਇੱਛਾ ਨਾਲ ਮਰਨਾ ਚਾਹੁੰਦੀ ਆ, ਮੈਨੂੰ ਇਹਦੀ ਪਰਮਿਸ਼ਨ ਦਿੱਤੀ ਜਾਵੇ।
Subscribe to One India channel and never miss an update.